ਪਿਛਲੇ ਕੁਝ ਦਿਨਾਂ ਤੋਂ ਤਿੰਨ ਸੌ ਅਠਾਈ ਤੋਂ ਵੀ ਵੱਧ ਸਰੂਪ ਗਾਇਬ ਹੋਣ ਦਾ ਮੁੱਦਾ ਜਿਹੜਾ ਸੁਰਖੀਆਂ ਦੇ ਵਿੱਚ ਭਖ ਰਿਹਾ। ਤਿੰਨ ਸੌ ਅਠਾਈ ਸਰੂਪ ਜਿਹੜੇ ਗਾਇਬ ਹੋਇਆ ਤੇ ਅੱਜ ਤੱਕ ਕਿਉਂ ਨਹੀਂ ਉਹਨਾਂ ਬੰਦਿਆਂ ਤੇ ਜਾਂਚ ਹੋਈ ਤੇ ਕਿਉਂ ਨਹੀਂ ਕਿਸੇ ਬੰਦੇ ਨੂੰ ਸਜ਼ਾ ਹੋਈ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਟੌਪਿਕ ਤੇ ਗੱਲ ਕਰਾਂਗੇ। ਮਈ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਮਲਜੀਤ ਨਾਮ ਦਾ ਬੰਦਾ, ਜੋ ਕਿ ਐਸਜੀਪੀਸੀ ਦੀ ਕਰਮਚਾਰੀ ਸੀਗਾ, ਉਹ ਆਪਣੇ ਰਿਕਾਰਡ ਦੇ ਵਿੱਚ ਦੋ ਸੌ ਸਤਾਹਠ ਸਰੂਪ ਮਿਸਿੰਗ ਹੋਣ ਦਾ ਦਾਅਵਾ ਕਰਦਾ ਹੈ, ਜਿਹਦੇ ਵਿੱਚ ਸੰਗਤ ਵਿੱਚ ਹੜਕੰਪ ਮਚ ਜਾਂਦਾ ਹੈ ਤੇ ਸੰਗਤ ਐਸਜੀਪੀਸੀ ਤੇ ਦਬਾਅ ਪਾਉਂਦੀ ਆ ਕਿ ਇਹ ਜਿਹੜੇ ਦੋ ਸੌ ਸਤਾਹਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਸਿੰਗ ਨੇ, ਇਹ ਸਰੂਪ ਕਿੱਥੇ ਨੇ? ਤਾਂ ਐਸਜੀਪੀਸੀ ਤੇਲੰਗਾਨਾ ਦੇ ਐਡਵੋਕੇਟ ਈਸ਼ਰ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਉਂਦੇ ਆ। ਉਸ ਕਮੇਟੀ ਨੇ ਦੋ ਹਜ਼ਾਰ ਦੋ ਹਜ਼ਾਰ ਵੀਹ ਦੇ ਵਿੱਚ ਚੌਵੀ ਅਗਸਤ ਨੂੰ ਇੱਕ ਲਿਸਟ ਸੀ ਜਿਹੜੀ ਹਜ਼ਾਰ ਪੰਨਿਆਂ ਦੀ ਬਣਾ ਕੇ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ। ਉਸ ਰਿਪੋਰਟ ਦੇ ਵਿੱਚ ਲਿਖਿਆ ਗਿਆ ਸੀ ਕਿ ਦੋ ਹਜ਼ਾਰ ਤੇਰਾਂ, ਚੌਦਾਂ, ਪੰਦਰਾਂ ਦੇ ਵਿੱਚ ਜਿਹੜਾ ਪਬਲੀਕੇਸ਼ਨ ਡਿਪਾਰਟਮੈਂਟ ਹੈ, ਉਹਦੇ ਵੱਲੋਂ ਘੱਟੋ ਘੱਟ ਤਿੰਨ ਸੌ ਅਠਾਈ ਸਰੂਪ ਮਿਸਿੰਗ ਨੇ ਤੇ ਇਹਨਾਂ ਸਰੂਪ ਜਿਹੜੇ ਸਰੂਪ ਗਾਇਬ ਨੇ, ਉਹਨਾਂ ਗਾਇਬ ਸਰੂਪਾਂ ਦਾ ਇੱਕ ਨੰਬਰ ਵੀ ਆਪਾਂ ਤੈਅ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਰਿਕਾਰਡ ਰੱਖਣ ਵਾਲਾ ਡਿਪਾਰਟਮੈਂਟ ਸੀ, ਉਹਨਾਂ ਵੱਲੋਂ ਆਪਣਾ ਕੰਮ ਹੈ ਜਿਹੜਾ ਚੰਗੀ ਤਰ੍ਹਾਂ ਨਹੀਂ ਕੀਤਾ ਗਿਆ। ਤੇ ਉਸ ਰਿਪੋਰਟ ਦੇ ਵਿੱਚ ਐਸਜੀਪੀਸੀ ਦੇ ਸੋਲਾਂ ਕਰਮਚਾਰੀਆਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਜਿਨ੍ਹਾਂ ਦੇ ਵਿੱਚ ਐਸਜੀਪੀਸੀ ਦੇ ਤਤਕਾਲੀ ਸਕੱਤਰ ਡਾਕਟਰ ਰੂਪ ਸਿੰਘ ਤੇ ਤੇ ਸੀਏ ਸਤਿੰਦਰ ਸਿੰਘ ਕੋਹਲੀ, ਇਹਨਾਂ ਨੂੰ ਵੀ ਦੋਸ਼ੀ ਠਹਿਰਾਇਆ ਗਿਆ। ਤੇ ਹੁਣ ਜਿਹੜਾ ਸੀਏ ਸਤਿੰਦਰ ਸਿੰਘ ਕੋਹਲੀ ਆ, ਇਹ ਐਸਜੀਪੀਸੀ ਦਾ ਚਾਰਟਰਡ ਅਕਾਊਂਟੈਂਟ ਵੀ ਆ, ਇਹਦਾ ਨਾਮ ਯਾਦ ਰੱਖਿਓ, ਤੇ ਨਾਲ ਇਹ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਵੀ ਚਾਰਟਰਡ ਅਕਾਊਂਟੈਂਟ ਸੀ। ਇਹ ਗੱਲ ਮੈਂ ਨਹੀਂ, ਇਹ ਗੱਲ ਭਗਵੰਤ ਸਿੰਘ ਮਾਨ ਕਾਨਫਰੰਸ ਦੇ ਵਿੱਚ ਆਪ ਕਹਿ ਰਹੇ ਨੇ।
ਪ੍ਰਵਾਨ ਹੋਇਆ ਕਿ ਸਰਦਾਰ ਸਤਿੰਦਰ ਸਿੰਘ ਕੋਹਲੀ ਚਾਰਟਰਡ ਅਕਾਊਂਟੈਂਟ, ਬ੍ਰੈਕਟ 'ਚ ਉਹਨਾਂ ਦੀ ਫਰਮ ਦਾ ਨਾਮ ਲਿਖਿਆ S S Kohli and associates, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਾਊਂਟੈਂਟ ਹੈ ਤੇ ਨਾਲ ਨਾਲ ਸੁਖਬੀਰ ਬਾਦਲ ਦੇ ਅਕਾਊਂਟੈਂਟ ਦੀਆਂ ਸੇਵਾਵਾਂ ਵੀ ਨਿਭਾ ਰਿਹਾ। ਇਹ ਗੱਲ
ਉਸ ਰਿਪੋਰਟ ਦੇ ਵਿੱਚ ਸੋਲਾਂ ਕਰਮਚਾਰੀਆਂ ਨੂੰ ਦੋਸ਼ੀ ਠਹਿਰਾਇਆ ਗਿਆ ਸੀ, ਜਿਸ ਦੇ ਉੱਪਰ ਐਸਜੀਪੀਸੀ ਨੇ ਇੱਕ ਵੀ ਬੰਦੇ ਤੇ ਆਪਣੀ ਕਾਰਵਾਈ ਨਹੀਂ ਕਰਵਾਈ। ਸੋ ਜਿਹੜਾ ਕਿ ਪੰਜ ਸਾਲ ਬੀਤਣ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਸੱਤ ਦਸੰਬਰ ਨੂੰ ਇੱਕ ਐਫ ਆਈ ਆਰ ਦਰਜ ਕੀਤੀ ਜਾਂਦੀ ਆ, ਜਿਸ ਤੋਂ ਬਾਅਦ ਪੰਜਾਬ ਸਰਕਾਰ ਤੇ ਐਸਜੀਪੀਸੀ ਆਹਮੋ ਸਾਹਮਣੇ ਹੋ ਜਾਂਦੇ ਆ। ਸੋ ਜਿਸ ਤੋਂ ਬਾਅਦ ਕਿ ਐਸਜੀਪੀਸੀ ਪੰਜਾਬ ਸਰਕਾਰ ਤੇ ਦੋਸ਼ ਲਗਾਉਣਾ ਸ਼ੁਰੂ ਕਰ ਦਿੰਦੀ ਆ ਕਿ ਉਹ ਸਾਡੇ ਧਾਰਮਿਕ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਦੇ ਰਹੇ ਨੇ। ਪੰਜਾਬ ਸਰਕਾਰ ਦਾ ਕਹਿਣਾ ਇਹ ਸੀ ਕਿ ਅਸੀਂ ਸਾਧ ਸੰਗਤ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਹਾਂ। ਸੋ ਜਿਹੜੀ ਪੰਜਾਬ ਪੁਲਿਸ ਵੱਲੋਂ ਇਹ ਐਫ ਆਈ ਆਰ ਦਰਜ ਕੀਤੀ ਗਈ ਆ, ਇਹ ਦੋ ਸੌ ਪਚਾਨਵੇਂ ਜਾਂ ਦੋ ਸੌ ਪਚਾਨਵੇਂ ਏ ਦੇ ਤਹਿਤ ਦਰਜ ਕੀਤੀ ਗਈ ਆ। ਸੋ ਇਸ ਤੋਂ ਬਾਅਦ ਲੋਕਾਂ ਨੂੰ ਲੱਗਦਾ ਸੀ ਕਿ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਪਰ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਗਿਆ ਕਿ ਜਿਹੜੀ ਪੰਜਾਬ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਆ ਜਾਂ ਪੰਜਾਬ ਸਰਕਾਰ ਵੱਲੋਂ ਐਸ I T team ਬਣਾਈ ਗਈ ਆ, ਸੋ ਸ਼੍ਰੋਮਣੀ ਕਮੇਟੀ ਇਹਨਾਂ ਚੋਂ ਕਿਸੇ ਵੀ ਕੰਮ ਦਾ ਸਹਿਯੋਗ ਨਹੀਂ ਦੇਊਗੀ, ਆਪਣਿਓ ਕੋਈ ਵੀ ਰਿਕਾਰਡ ਇਹਨਾਂ ਨੂੰ ਨਹੀਂ ਦਿਖਾਊਗੀ।
ਤੇ ਐਸਜੀਪੀਸੀ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਇਹਦੀ ਜਾਂਚ ਕਰਵਾਉਣੀ ਚਾਹੁੰਦੀ? ਕਿਉਂ ਨਹੀਂ ਉਹ ਪਤਾ ਕਰਾਉਣਾ ਚਾਹੁੰਦੇ ਕਿ ਇਸ ਜਿਹੜੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਇਆ ਉਹਨਾਂ ਦੇ ਪਿੱਛੇ ਕਿਹਦਾ ਹੱਥ ਆ? ਕਿਉਂਕਿ ਸ਼੍ਰੋਮਣੀ ਕਮੇਟੀ ਦਾ ਕਹਿਣਾ ਇਹ ਹੈ ਕਿ ਇਸ ਮੁੱਦੇ ਤੇ ਉਹ ਪਹਿਲਾਂ ਹੀ ਆਪਣੀ ਜਾਂਚ ਕਰ ਚੁੱਕੇ ਨੇ। ਪਰ ਜੇ ਸ਼੍ਰੋਮਣੀ ਕਮੇਟੀ ਨੇ ਜਾਂਚ ਤੇ ਕਾਰਵਾਈ ਕਰਵਾ ਲਈ ਸੀ ਤਾਂ ਕਿਉਂ ਨਹੀਂ ਅੱਜ ਤੱਕ ਪਬਲਿਕ ਕੀਤਾ ਗਿਆ ਕਿ ਉਹ ਕਿਹੜਾ ਬੰਦਾ ਸੀ ਜਾਂ ਉਸਨੇ ਕੀ ਦੋਸ਼ ਕੀਤਾ ਸੀ, ਕਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਰੂਪ ਨੂੰ ਗਾਇਬ ਕੀਤਾ ਗਿਆ ਤੇ ਉਹਨੂੰ ਕੀ ਸਜ਼ਾ ਦਿੱਤੀ ਗਈ। ਸੋ ਅੱਜ ਤੱਕ ਆਪਾਂ ਨੂੰ ਪਬਲਿਕ ਤੌਰ ਤੇ ਇਹੋ ਜਿਹੇ ਕੋਈ ਵੀ ਤੱਥ ਨਹੀਂ ਮਿਲਦੇ। ਜਾਂ ਸ਼੍ਰੋਮਣੀ ਕਮੇਟੀ ਨੇ ਕੀ ਪ੍ਰਬੰਧ ਅੱਗੇ ਤੋਂ ਕੀਤੇ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੇ ਅੱਗੇ ਤੋਂ ਗਾਇਬ ਨਹੀਂ ਹੋਣਗੇ। ਪਰ ਇਸ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਜੀ ਵੱਲੋਂ ਕਿਹਾ ਗਿਆ ਕਿ ਆਪਣੇ ਨਿੱਜੀ ਲਾਭ ਤੇ ਭੇਟਾ ਦੀ ਦੁਰਵਰਤੋਂ ਤੇ ਰਿਕਾਰਡਾਂ ਨਾਲ ਰਿਕਾਰਡਾਂ ਦੇ ਨਾਲ ਛੇੜਛਾੜ ਕਰਨ ਦੇ ਵਿੱਚ ਤਿੰਨ ਦੋਸ਼ੀ ਮੇਨ ਪਾਏ ਗਏ ਆ, ਕਮਲਜੀਤ ਸਿੰਘ ਤੇ ਬਾਜ ਸਿੰਘ ਤੇ ਦਲਵੀਰ ਸਿੰਘ। ਪਰ ਇੱਕ ਪਾਸੇ ਸ਼੍ਰੋਮਣੀ ਕਮੇਟੀ ਕਹਿ ਰਹੀ ਆ ਕਿ ਜਿਹੜੀ ਜਾਂਚ ਕਾਰਵਾਈ ਅਸੀਂ ਕਰ ਲਈ ਆ ਤੇ ਤਿੰਨ ਬੰਦੇ ਦੋਸ਼ੀ ਪਾਏ ਗਏ ਆ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਦੋਸ਼ੀ ਪਾਏ ਤੇ ਉਹਨਾਂ ਤੇ ਕਾਰਵਾਈ ਕਰ ਲਈ ਆ। ਪਰ ਤੇਰਾਂ ਫਰਵਰੀ ਤੇ ਦੋ ਹਜ਼ਾਰ ਤੇਈ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ, ਉਹ ਤਾਂ ਕਹਿ ਰਹੇ ਨੇ ਕਿ ਕੋਈ ਵੀ ਸਰੂਪ ਜਿਹੜਾ ਗਾਇਬ ਨਹੀਂ ਹੋਇਆ। ਸੋ ਜਿਹੜੇ ਕਰਮਚਾਰੀ ਆ ਉਹਨਾਂ ਵੱਲੋਂ ਹੀ ਆਪਣੇ ਨਿੱਜੀ ਸਵਾਰਥ ਤੇ ਜ਼ਿਆਦੇ ਪੈਸੇ ਕਮਾਉਣ ਲਈ ਜਿਹੜੇ ਰਿਕਾਰਡ ਦੇ ਨਾਲ ਛੇੜਛਾੜ ਕੀਤੀ ਗਈ ਆ ਤੇ ਕੋਈ ਵੀ ਸਰੂਪ ਦੀ ਬੇਅਦਬੀ ਨਹੀਂ ਹੋਈ। ਪਰ ਜੇ ਆਪਾਂ ਮੰਨ ਵੀ ਲਈਏ ਕਿ ਕਿਸੇ ਸਰੂਪ ਦੀ ਬੇਅਦਬੀ ਨਹੀਂ ਹੋਈ, ਪਰ ਸ਼੍ਰੋਮਣੀ ਕਮੇਟੀ ਇਹਦੀ ਜਾਂਚ ਆ ਜਿਹੜੀ ਕਿਉਂ ਨਹੀਂ ਕਰਨ ਦੇ ਰਹੀ? ਕਿਉਂਕਿ ਜਿਹੜੀ ਸੱਤ ਦਸੰਬਰ ਨੂੰ ਪੰਜਾਬ ਪੁਲਿਸ ਵੱਲੋਂ ਰਿਪੋਰਟ ਐਫ ਆਈ ਆਰ ਦਰਜ ਕੀਤੀ ਗਈ ਆ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਣਾਈ ਗਈ ਐਸ I T ਵੱਲੋਂ ਚੌਦਾਂ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ ਆ, ਜਿਹਦੇ ਵਿੱਚੋਂ ਮੋਬਾਈਲ ਫੋਨ ਤੇ ਸ਼ੱਕੀ ਰਿਕਾਰਡ ਤੇ ਜਾਂ ਹੋਰ ਵੀ ਕਈ ਵਸਤੂਆਂ ਮਿਲੀਆਂ ਜਿਨ੍ਹਾਂ ਦੇ ਉੱਪਰ ਸ਼ੱਕ ਦੇ ਆਧਾਰ ਤੇ ਫੜੀਆਂ ਜਾਂਦੀਆਂ ਨੇ। ਆਪਾਂ ਮੰਨ ਲਈਏ ਕਿ ਕੋਈ ਵੀ ਸਰੂਪ ਦੀ ਬੇਅਦਬੀ ਨਹੀਂ ਹੋਈ, ਪਰ ਸ਼੍ਰੋਮਣੀ ਕਮੇਟੀ ਹੈ ਜਿਹੜੀ ਜਾਂਚ ਕਰਨ ਲਈ ਕਿਉਂ ਰੋਕ ਰਹੀ ਆ? ਮੇਰੇ ਅਕੋਰਡਿੰਗ ਸ਼੍ਰੋਮਣੀ ਕਮੇਟੀ ਨੂੰ ਇਸ ਚੀਜ਼ ਦੀ ਜਾਂਚ ਕਰਨ ਦੇਣੀ ਚਾਹੀਦੀ ਆ, ਕਿਉਂਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਕਿਉਂਕਿ ਜਿਹੜੀ ਪੰਜਾਬ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਆ, ਉਹਦੇ ਮੁਤਾਬਕ ਪੰਜਾਬ ਸਰਕਾਰ ਵੱਲੋਂ ਐਸ I T team ਬਣਾਈ ਗਈ ਆ, ਤਾਂ ਜਿਨ੍ਹਾਂ ਨੇ ਐਤਵਾਰ ਨੂੰ ਚੌਦਾਂ ਜਗ੍ਹਾ ਤੇ ਛਾਪੇ ਕੀਤੇ ਤੇ ਜਿੱਥੋਂ ਕਿ ਮੋਬਾਈਲ ਫੋਨ, ਲੈਪਟਾਪ, ਪੈਡ ਜਾਂ ਹੋਰ ਕੁਝ ਸ਼ੱਕੀ ਵਸਤੂਆਂ ਮਿਲੀਆਂ। ਸੋ ਉਹਨਾਂ ਦੇ ਆਧਾਰ ਤੇ ਉਹਨਾਂ ਨੇ ਦੋ ਬੰਦਿਆਂ ਨੂੰ ਅਰੈਸਟ ਵੀ ਕੀਤਾ। ਪਹਿਲਾਂ ਤਾਂ ਕਮਲਜੀਤ ਸਿੰਘ, ਜਿਸ ਨੇ ਇਹ ਦੱਸਿਆ ਸੀ ਕਿ ਭਾਈ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਮਿਸਿੰਗ ਨੇ, ਗਾਇਬ ਨੇ, ਤੇ ਦੂਜਾ ਦੂਜਾ ਸਤਿੰਦਰ ਸਿੰਘ ਕੋਹਲੀ, ਜਿਹੜਾ ਕਿ ਐਸਜੀਪੀਸੀ ਤੇ ਸੁਖਬੀਰ ਸਿੰਘ ਦਾ ਸੀਏ ਆ।
ਹੁਣ ਜੇ ਕੋਈ ਆਮ ਆਦਮੀ ਦਾ ਸਪੋਰਟਰ, ਕੋਈ ਵਰਕਰ ਆਖੇ ਕਿ ਜਿਹੜਾ ਭਗਵੰਤ ਸਿੰਘ ਮਾਨ ਆ ਇਸ ਚੀਜ਼ ਦਾ ਲੋਕਾਂ ਨੂੰ ਇਨਸਾਫ ਦਿਵਾ ਰਿਹਾ, ਤਾਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਨਾ। ਦੋ ਹਜ਼ਾਰ ਪੱਚੀ ਨੂੰ ਗੁਰਬਚਨ ਸਿੰਘ ਵੱਲੋਂ ਜਦੋਂ ਸਰਕਾਰ ਨੂੰ ਕਾਨੂੰਨੀ ਹਵਾਲੇ ਦਿੰਦਿਆਂ ਹੋਇਆਂ ਮਾਮਲੇ ਵਿੱਚ ਇਨਸਾਫ ਦੀ ਮੰਗ ਕਰਨ ਲਈ ਕਿਹਾ ਗਿਆ ਤੇ ਨਾਲ ਇੱਕ ਪੀ I L ਦਾਇਰ ਕੀਤੀ ਗਈ, ਤਾਂ ਜਦੋਂ ਸੱਤ ਅਗਸਤ ਨੂੰ ਸੁਣਵਾਈ ਲਈ ਕੋਰਟ ਵਿੱਚ ਪਹੁੰਚਦਾ ਹੈ ਤਾਂ ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਜਿਹੜਾ ਪਟੀਸ਼ਨ ਕਰਤਾ ਹੈ ਸਿੱਖ ਗੁਰਦੁਆਰਾ ਐਕਟ ਦੇ ਅਕੋਰਡਿੰਗ ਉਸ ਨੂੰ ਸਿੱਖ ਗੁਰਦੁਆਰਾ ਨਿਆਂਇਕ ਕਮਿਸ਼ਨ ਦੇ ਕੋਲ ਆਪਣੀ ਜਿਹੜੀ ਮੰਗ ਕਰਨੀ ਚਾਹੀਦੀ ਆ, ਉਹ ਇਸ ਮੁੱਦੇ ਦੇ ਵਿੱਚ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰ ਸਕਦੇ। ਹਾਲਾਂਕਿ ਅਗਲੀ ਸੁਣਵਾਈ ਤੇ ਸਤਾਈ ਅਗਸਤ ਵੱਲੋਂ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਇਸ ਮੁੱਖ ਸਕੱਤਰ ਇਸ ਮਾਮਲੇ ਨੂੰ ਵੇਖ ਰਹੇ ਆ, ਤੇ ਅਠਾਰਾਂ ਅਗਸਤ ਨੂੰ ਜਿਹੜੇ ਪੰਜਾਬ ਪੁਲਿਸ ਦੇ ਮੁਖੀ ਨੇ ਉਹਨਾਂ ਨੂੰ ਕਿਹਾ ਗਿਆ ਕਿ ਇਸ ਵਿਸ਼ੇ ਤੇ ਆਪਣੀ ਕਾਰਵਾਈ ਸ਼ੁਰੂ ਕਰ ਦਿਓ। ਤੇ ਇਸ ਐਫ ਆਈ ਆਰ ਸੱਤ ਦਸੰਬਰ ਦੀ ਐਫ ਆਈ ਆਰ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਐਸ ਜੀ ਪੀ ਸੀ ਤੇ ਦੋਸ਼ ਲਾਉਣੇ ਆ ਜਿਹੜੇ ਉਹ ਸ਼ੁਰੂ ਕਰ ਦਿੰਦੇ ਆ ਕਿ ਉਹਨਾਂ ਵੱਲੋਂ ਤਿੰਨ ਸੌ ਅਠਾਈ ਸਰੂਪ ਆ ਜਿਹੜੇ ਉਹ ਮਿਸਿੰਗ ਨੇ, ਤੇ ਨਾਲ ਹੀ ਉਹਨਾਂ ਨੇ ਗੋਲਕਾਂ ਪ੍ਰਤੀ ਤੇ ਹੋਰ ਵੀ ਆਪਣੇ ਬਿਆਨ ਜਿਹੜੇ ਦੇਣੇ ਉਹ ਸ਼ੁਰੂ ਕਰ ਦਿੱਤੇ, ਤੇ ਜਿਹਦੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਕਿਹਾ ਗਿਆ। ਸੋ ਬਹੁਤਿਆਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਤਿੰਨ ਸੌ ਅਠਾਈ ਸਰੂਪ ਜਿਹੜੀ ਜਾਂਚ ਸ਼ੁਰੂ ਕੀਤੀ ਆ ਉਹਦੇ ਕਰਕੇ ਬੁਲਾਇਆ ਗਿਆ, ਪਰ ਇਹਨਾਂ ਨੇ ਜੋ ਉਹਨਾਂ ਦੀ ਸੋਸ਼ਲ ਮੀਡੀਆ ਤੇ ਇਤਰਾਜ਼ਯੋਗ ਵੀਡੀਓ ਵਾਇਰਲ ਹੋ ਰਹੀ ਹੈ ਉਹਦੀ ਜਾਂਚ ਲਈ ਤੇ ਜਿਹੜਾ ਉਹਨਾਂ ਨੇ ਗੋਲਕਾਂ ਪ੍ਰਤੀ ਬਿਆਨ ਦਿੱਤਾ ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਣ ਲਈ ਕਿਹਾ ਗਿਆ। ਪਰ ਇੱਥੇ ਨਾਲ ਦੀ ਨਾਲ ਉਹਨਾਂ ਵੱਲੋਂ ਟਵੀਟ ਕਰਕੇ ਕਿਹਾ ਗਿਆ ਕਿ ਉਹ ਨੰਗੇ ਪੈਰੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣਗੇ, ਪਰ ਨਾਲ ਹੀ ਉਹਨਾਂ ਵੱਲੋਂ ਫੇਰ ਟਵੀਟ ਕਰਕੇ ਕਿਹਾ ਗਿਆ ਕਿ ਜਿਹੜੀ ਸਾਡੇ ਤੇ ਤੁਹਾਡੇ ਵਿਚਾਰ ਵਿਚਾਰ ਹੋਊਗੀ, ਸੋ ਉਹ ਜਿਹੜੀ ਸਪਸ਼ਟੀਕਰਨ ਹੋਣਗੇ ਉਹ ਮੀਡੀਆ ਤੇ ਆਉਣੇ ਚਾਹੀਦੇ ਆ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਸਾਰੇ ਲੋਕਾਂ ਨੂੰ ਪਤਾ ਲੱਗੇ। ਪਰ ਇੱਥੇ ਇਹ ਆ ਕਿ ਦੋਹੇ ਤਰ੍ਹਾਂ ਰਾਜਨੀਤੀ ਨਾ ਖੇਡਣ। ਸੋ ਜਿਹੜਾ ਸੰਗਤ ਦਾ ਇਨਸਾਫ ਹੈ, ਸੰਗਤ ਜਿਹਦੀ ਮੰਗ ਕਰ ਰਹੀ ਆ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਕੀ ਹੋਇਆ, ਉਹਨਾਂ ਦੀ ਬੇਅਦਬੀ ਹੋਈ ਆ ਜਾਂ ਰਿਕਾਰਡ ਦੇ ਨਾਲ ਛੇੜਛਾੜ ਹੋਈ ਆ ਜਾਂ ਕੀ ਗੱਲਬਾਤ ਹੋਈ ਆ, ਸੰਗਤ ਇਸ ਚੀਜ਼ ਦੀ ਇਨਸਾਫ ਲਈ ਮੰਗ ਕਰ ਰਹੀ ਆ। ਸੋ ਮੈਨੂੰ ਲੱਗਦਾ ਕਿ ਪੰਦਰਾਂ ਜਨਵਰੀ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਗਵੰਤ ਸਿੰਘ ਮਾਨ ਪੇਸ਼ ਹੋਣਗੇ ਉਹਦੇ ਵਿੱਚੋਂ ਆਪਾਂ ਨੂੰ ਕੁਝ ਨਹੀਂ ਨਿਕਲੇਗਾ। ਬਾਕੀ ਤੁਹਾਡੇ ਕੀ ਬਿਆਨ ਆ ਉਹ ਵੀ ਕਮੈਂਟ ਕਰਕੇ ਦੱਸਿਓ। ਵੀਡੀਓ ਵਿੱਚ ਜੇ ਕੁਝ ਗਲਤ ਬੋਲਿਆ ਗਿਆ ਹੋਵੇ ਤਾਂ ਅਸੀਂ ਉਹਦੇ ਲਈ ਦੋਹੇ ਹੱਥ ਬੰਨ੍ਹ ਕੇ ਮਾਫੀ ਮੰਗਦੇ ਹਾਂ ਜੀ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।